ਬਿਕਰਮ ਮਜੀਠੀਆ ਦੀ ਅੱਜ ਪੇਸ਼ੀ ਹੈ ਤੇ ਉਹਨਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ 4 ਦਿਨਾਂ ਦਾ ਰਿਮਾਂਡ ਖਤਮ ਹੋ ਚੁੱਕਾ ਹੈ ਤੇ ਜਿਸ ਨੂੰ ਲੈ ਕੇ ਉੱਥੇ ਹੀ ਅੱਜ ਪੇਸ਼ੀ ਦੇ ਦੌਰਾਨ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਦੇ ਵੱਲੋਂ ਜਿਹੜਾ ਕਿ ਅੱਜ ਕੋਰਟ ਦੀ ਪੇਸ਼ੀ ਦੌਰਾਨ ਪਹੁੰਚਣਾ ਸੀ, ਪਰੰਤੂ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ ਤੇ ਜਿਸ ਦੇ ਤਹਿਤ ਹੁਣ ਅਕਾਲੀ ਦਲ ਫਿਰ ਤੋਂ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਜਿਹੜਾ ਕਿ ਅਕਾਲੀ ਵਰਕਰਾਂ ਨੂੰ ਤੇ ਅਕਾਲੀ ਆਗੂਆਂ ਨੂੰ ਜਿਹੜਾ ਕਿ ਨਜ਼ਰਬੰਦ ਕੀਤਾ ਜਾ ਰਿਹਾ, ਪੰਜਾਬ ਸਰਕਾਰ ਦੇ ਉੱਤੇ ਹੁਣ ਅਕਾਲੀ ਦਲ ਲਗਾਤਾਰ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਸਾਡੇ ਸਤਿਕਾਰਯੋਗ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਦੂਸਰੀ ਪੇਸ਼ੀ ਸੀ ਮੋਹਾਲੀ ਦੇ ਵਿੱਚ। ਅਸੀਂ ਵਾਰਡ ਵੱਲੋਂ ਜਿਹੜੀ ਸਾਡੀ ਡਿਊਟੀ ਲੱਗੀ, ਅਸੀਂ ਉੱਥੇ ਪਹੁੰਚਣਾ ਆਪਣੇ ਲੀਡਰ ਨੂੰ ਮਿਲਣ ਵਾਸਤੇ। ਸਾਨੂੰ ਫਿਰ ਅੱਜ ਦੁਬਾਰਾ, ਪਹਿਲਾਂ ਵੀ ਇੱਕ ਦਿਨ ਰੋਕਿਆ ਗਿਆ, ਅੱਜ ਵੀ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਨੇ ਆ ਕੇ ਸਾਨੂੰ ਉੱਥੇ ਮੋਹਾਲੀ ਜਾਣ ਤੋਂ ਰੋਕਿਆ। ਅਸੀਂ ਆਪਣੇ ਲੀਡਰ ਦੇ ਵਾਸਤੇ ਜੋ ਵੀ ਸਾਨੂੰ ਕੁਰਬਾਨੀ ਦੇਣੀ ਪਏ, ਅਸੀਂ ਦੇਵਾਂਗੇ। ਭਗਵੰਤ ਮਾਨ ਸਰਕਾਰ ਦਬਾਉਣਾ ਚਾਹੁੰਦੀ ਸਾਡੀ ਆਵਾਜ਼ ਨੂੰ, ਪਰ ਅਸੀਂ ਚੇਤਾਵਨੀ ਦਿੰਦੇ ਹਾਂ ਭਗਵੰਤ ਮਾਨ ਔਰ ਝਾੜੂ ਸਰਕਾਰ ਨੂੰ ਕਿ ਇਹੋ ਜਿਹੀਆਂ ਤੇਰੀਆਂ ਜਿਹੜੀਆਂ ਭੰਬਣ ਭੂਸੀਆਂ ਨੇ, ਇਹ ਸਾਨੂੰ ਦਬਾ ਨਹੀਂ ਸਕਦੀਆਂ, ਸਾਡੀ ਆਵਾਜ਼ ਦੱਬੀ ਨਹੀਂ ਜਾਣੀ। ਅਸੀਂ ਪਹਿਲਾਂ ਵੀ ਤਗੜੇ ਸੀ, ਹੁਣ ਵੀ ਤਗੜੇ ਹਾਂ ਤੇ ਅਗਾਂਹ ਵੀ ਤਗੜੇ ਰਵਾਂਗੇ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਮਨੋਬਲ ਉਹਦਾ ਤੂੰ ਕਦੇ ਵੀ ਨਹੀਂ ਡੇਗ ਸਕਦਾ। ਸਾਡੀ ਚੜ੍ਹਦੀ ਕਲਾ ਦੀ ਗੱਲ ਆ, ਅਸੀਂ ਹਮੇਸ਼ਾ ਚੜ੍ਹਦੀ ਕਲਾ ਜਾ ਕੇ ਆਪਣੇ ਲੀਡਰ ਨੂੰ ਜ਼ਰੂਰ ਮਿਲਾਂਗੇ। ਅਸੀਂ ਚੱਲੇ ਹੁਣ ਘਰੋਂ ਨਿਕਲਣ ਲੱਗੇ ਹਾਂ। ਸਾਨੂੰ ਦੇਖੋ ਪੁਲਿਸ ਚੌਂਕ ਦੇ ਵਿੱਚ ਖੜੀ ਆ ਸਾਨੂੰ ਰੋਕਣ ਵਾਸਤੇ। ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਪੂਰੀ ਉੱਥੇ ਮੋਹਾਲੀ ਦੇ ਵਿੱਚ ਪਹੁੰਚਣ ਦੀ। ਅੱਜ ਸਾਡੇ ਸਤਿਕਾਰਯੋਗ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਦੂਸਰੀ ਪੇਸ਼ੀ ਸੀ ਮੋਹਾਲੀ ਦੇ ਵਿੱਚ। ਅਸੀਂ ਵਾਰਡ ਵੱਲੋਂ ਜਿਹੜੀ ਸਾਡੀ ਡਿਊਟੀ ਲੱਗੀ, ਅਸੀਂ ਉੱਥੇ ਪਹੁੰਚਣਾ ਆਪਣੇ ਲੀਡਰ ਨੂੰ ਮਿਲਣ ਵਾਸਤੇ। ਸਾਨੂੰ ਫਿਰ ਅੱਜ ਦੁਬਾਰਾ, ਪਹਿਲਾਂ ਵੀ ਇੱਕ ਦਿਨ ਰੋਕਿਆ ਗਿਆ, ਅੱਜ ਵੀ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਨੇ ਆ ਕੇ ਸਾਨੂੰ ਉੱਥੇ ਮੋਹਾਲੀ ਜਾਣ ਤੋਂ ਰੋਕਿਆ। ਅਸੀਂ ਆਪਣੇ ਲੀਡਰ ਦੇ ਵਾਸਤੇ ਜੋ ਵੀ ਸਾਨੂੰ ਕੁਰਬਾਨੀ ਦੇਣੀ ਪਏ, ਅਸੀਂ ਦੇਵਾਂਗੇ। ਭਗਵੰਤ ਮਾਨ ਸਰਕਾਰ ਦਬਾਉਣਾ ਚਾਹੁੰਦੀ ਸਾਡੀ ਆਵਾਜ਼ ਨੂੰ, ਪਰ ਅਸੀਂ ਚੇਤਾਵਨੀ ਦਿੰਦੇ ਹਾਂ ਭਗਵੰਤ ਮਾਨ ਔਰ ਝਾੜੂ ਸਰਕਾਰ ਨੂੰ ਕਿ ਇਹੋ ਜਿਹੀਆਂ ਤੇਰੀਆਂ ਜਿਹੜੀਆਂ ਭੰਬਣ ਭੂਸੀਆਂ ਨੇ, ਇਹ ਸਾਨੂੰ ਦਬਾ ਨਹੀਂ ਸਕਦੀਆਂ, ਸਾਡੀ ਆਵਾਜ਼ ਦੱਬੀ ਨਹੀਂ ਜਾਣੀ। ਅਸੀਂ ਪਹਿਲਾਂ ਵੀ ਤਗੜੇ ਸੀ, ਹੁਣ ਵੀ ਤਗੜੇ ਹਾਂ ਤੇ ਅਗਾਂਹ ਵੀ ਤਗੜੇ ਰਵਾਂਗੇ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਮਨੋਬਲ ਉਹਦਾ ਤੂੰ ਕਦੇ ਵੀ ਨਹੀਂ ਡੇਗ ਸਕਦਾ। ਸਾਡੀ ਚੜ੍ਹਦੀ ਕਲਾ ਦੀ ਗੱਲ ਆ, ਅਸੀਂ ਹਮੇਸ਼ਾ ਚੜ੍ਹਦੀ ਕਲਾ ਜਾ ਕੇ ਆਪਣੇ ਲੀਡਰ ਨੂੰ ਜ਼ਰੂਰ ਮਿਲਾਂਗੇ। ਅਸੀਂ ਚੱਲੇ ਹੁਣ ਘਰੋਂ ਨਿਕਲਣ ਲੱਗੇ ਹਾਂ। ਸਾਨੂੰ ਦੇਖੋ ਪੁਲਿਸ ਚੌਂਕ ਦੇ ਵਿੱਚ ਖੜੀ ਆ ਸਾਨੂੰ ਰੋਕਣ ਵਾਸਤੇ। ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਪੂਰੀ ਉੱਥੇ ਮੋਹਾਲੀ ਦੇ ਵਿੱਚ ਪਹੁੰਚਣ ਦੀ। ਅੱਜ ਸਾਡੇ ਸਤਿਕਾਰਯੋਗ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਦੂਸਰੀ ਪੇਸ਼ੀ ਸੀ ਮੋਹਾਲੀ ਦੇ ਵਿੱਚ। ਅਸੀਂ ਵਾਰਡ ਵੱਲੋਂ ਜਿਹੜੀ ਸਾਡੀ ਡਿਊਟੀ ਲੱਗੀ, ਅਸੀਂ ਉੱਥੇ ਪਹੁੰਚਣਾ ਆਪਣੇ ਲੀਡਰ ਨੂੰ ਮਿਲਣ ਵਾਸਤੇ। ਸਾਨੂੰ ਫਿਰ ਅੱਜ ਦੁਬਾਰਾ, ਪਹਿਲਾਂ ਵੀ ਇੱਕ ਦਿਨ ਰੋਕਿਆ ਗਿਆ, ਅੱਜ ਵੀ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਨੇ ਆ ਕੇ ਸਾਨੂੰ ਉੱਥੇ ਮੋਹਾਲੀ ਜਾਣ ਤੋਂ ਰੋਕਿਆ। ਅਸੀਂ ਆਪਣੇ ਲੀਡਰ ਦੇ ਵਾਸਤੇ ਜੋ ਵੀ ਸਾਨੂੰ ਕੁਰਬਾਨੀ ਦੇਣੀ ਪਏ, ਅਸੀਂ ਦੇਵਾਂਗੇ। ਭਗਵੰਤ ਮਾਨ ਸਰਕਾਰ ਦਬਾਉਣਾ ਚਾਹੁੰਦੀ ਸਾਡੀ ਆਵਾਜ਼ ਨੂੰ, ਪਰ ਅਸੀਂ ਚੇਤਾਵਨੀ ਦਿੰਦੇ ਹਾਂ ਭਗਵੰਤ ਮਾਨ ਔਰ ਝਾੜੂ ਸਰਕਾਰ ਨੂੰ ਕਿ ਇਹੋ ਜਿਹੀਆਂ ਤੇਰੀਆਂ ਜਿਹੜੀਆਂ ਭੰਬਣ ਭੂਸੀਆਂ ਨੇ, ਇਹ ਸਾਨੂੰ ਦਬਾ ਨਹੀਂ ਸਕਦੀਆਂ, ਸਾਡੀ ਆਵਾਜ਼ ਦੱਬੀ ਨਹੀਂ ਜਾਣੀ। ਅਸੀਂ ਪਹਿਲਾਂ ਵੀ ਤਗੜੇ ਸੀ, ਹੁਣ ਵੀ ਤਗੜੇ ਹਾਂ ਤੇ ਅਗਾਂਹ ਵੀ ਤਗੜੇ ਰਵਾਂਗੇ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਮਨੋਬਲ ਉਹਦਾ ਤੂੰ ਕਦੇ ਵੀ ਨਹੀਂ ਡੇਗ ਸਕਦਾ। ਸਾਡੀ ਚੜ੍ਹਦੀ ਕਲਾ ਦੀ ਗੱਲ ਆ, ਅਸੀਂ ਹਮੇਸ਼ਾ ਚੜ੍ਹਦੀ ਕਲਾ ਜਾ ਕੇ ਆਪਣੇ ਲੀਡਰ ਨੂੰ ਜ਼ਰੂਰ ਮਿਲਾਂਗੇ। ਅਸੀਂ ਚੱਲੇ ਹੁਣ ਘਰੋਂ ਨਿਕਲਣ ਲੱਗੇ ਹਾਂ। ਸਾਨੂੰ ਦੇਖੋ ਪੁਲਿਸ ਚੌਂਕ ਦੇ ਵਿੱਚ ਖੜੀ ਆ ਸਾਨੂੰ ਰੋਕਣ ਵਾਸਤੇ। ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਪੂਰੀ ਉੱਥੇ ਮੋਹਾਲੀ ਦੇ ਵਿੱਚ ਪਹੁੰਚਣ ਦੀ।